ਸਮੈ ਰੈਨਾ ਨੇ ਸੋਸ਼ਲ ਮੀਡੀਆ ਤੇ ਸਭ ਤੋਂ ਵਧੀਆ ਕਾਮੇਡੀਅਨਸ ਦੇ ਵਿੱਚ ਆਪਣੀ ਜਗ੍ਹਾ ਬਣਾ ਲਈ ਹੈ। ਸੋਸ਼ਲ ਮੀਡੀਆ ਤੇ ਉਹਨਾਂ ਦੀ ਅੱਛੀ ਖਾਸੀ ਫੈਨ ਫੋਲੋਇੰਗ ਹੈ। ਸਮੇਂ ਅਕਸਰ ਆਪਣੇ ਸਪਸ਼ਟ ਅੰਦਾਜ਼ ਦੇ ਲਈ ਜਾਣੇ ਜਾਂਦੇ ਨੇ। ਉਹ ਅਕਸਰ ਹੀ ਆਪਣੇ ਅੰਦਾਜ਼ ਦੇ ਵਿੱਚ ਲੋਕਾਂ ਦਾ ਮਨੋਰੰਜਨ ਕਰਦੇ ਨੇ, ਜਿਸ ਨੂੰ ਲੋਕ ਵੀ ਬੇਹੱਦ ਪਸੰਦ ਕਰਦੇ ਨੇ। ਪਰ ਕਈ ਵਾਰ ਲੋਕ ਉਹਨਾਂ ਦੇ ਚੁਟਕਲਿਆਂ ਨੂੰ ਗਲਤ ਤਰੀਕੇ ਦੇ ਨਾਲ ਲੈ ਲੈਂਦੇ ਨੇ, ਜਿਸ ਕਾਰਨ ਕਈ ਵਾਰ ਕਾਮੇਡੀਅਨ ਮੁਸੀਬਤ ਦੇ ਵਿੱਚ ਵੀ ਫਸ ਜਾਂਦੇ ਨੇ। ਪਰ ਇਸ ਵਾਰ ਕਾਮੇਡੀਅਨ ਦੇ ਸ਼ੋਅ ਦਾ ਇੱਕ ਕੰਟੈਸਟੈਂਟ ਇਸ ਗੜਬੜ ਦੇ ਵਿੱਚ ਫਸਿਆ ਜਾਪਦਾ ਹੈ। ਸਮੈ ਰੈਨਾ ਆਪਣੇ comedy show India's Got Latent ਦੇ ਲਈ ਬਹੁਤ ਮਸ਼ਹੂਰ ਨੇ, ਜੋ ਕਿ YouTube ਤੇ ਸਟ੍ਰੀਮ ਕੀਤਾ ਜਾਂਦਾ ਹੈ। ਹਾਲ ਹੀ ਦੇ ਵਿੱਚ ਇਸ ਸ਼ੋਅ ਦਾ ਇੱਕ ਨਵਾਂ ਐਪੀਸੋਡ ਰਿਲੀਜ਼ ਹੋਇਆ, ਜਿਸ ਦੇ ਵਿੱਚ ਅਰੁਣਾਚਲ ਪ੍ਰਦੇਸ਼ ਦੇ ਇੱਕ ਕੰਟੈਸਟੈਂਟ ਨੇ ਹਿੱਸਾ ਲਿਆ। ਉਸ ਦਾ ਨਾਮ ਜੈਸੀ ਨਬਾਮ ਹੈ। ਆਪਣੇ ਪ੍ਰਦਰਸ਼ਨ ਦੌਰਾਨ ਉਸ ਨੇ ਆਪਣੇ ਰਾਜ ਦੇ ਲੋਕਾਂ ਬਾਰੇ ਕੁਝ ਗਲਤ ਟਿੱਪਣੀ ਕੀਤੀਆਂ, ਜਿਸ ਤੋਂ ਬਾਅਦ ਉਹ ਮੁਸੀਬਤ ਦੇ ਵਿੱਚ ਫਸਦੀ ਨਜ਼ਰ ਆ ਰਹੀ ਹੈ। ਦਰਅਸਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਇੱਕ ਵਿਅਕਤੀ ਨੇ ਇਸ ਉੱਪਰ ਸ਼ਿਕਾਇਤ ਦਰਜ ਕਰਵਾਈ ਹੈ। ਇੰਡੀਆਜ਼ ਗੋਟ ਲੈਟੈਂਟ ਦੇ ਵਿੱਚ ਸਮੈ ਰੈਨਾ ਨੇ ਮਜ਼ਾਕ ਦੇ ਵਿੱਚ ਜੈਜ਼ੀ ਨੂੰ ਪੁੱਛਿਆ ਕਿ ਉਸ ਨੇ ਕਦੇ ਕੁੱਤੇ ਦਾ ਮਾਸ ਖਾਧਾ ਹੈ। ਇਸ ਦਾ ਜਵਾਬ ਦਿੰਦੇ ਹੋਏ ਉਸ ਨੇ ਕਿਹਾ, ਉਸ ਨੇ ਕਦੇ ਨਹੀਂ ਖਾਧਾ, ਪਰ ਅਰੁਣਾਚਲ ਪ੍ਰਦੇਸ਼ ਦੇ ਲੋਕ ਕੁੱਤੇ ਦਾ ਮਾਸ ਖਾਂਦੇ ਨੇ। ਉਸ ਨੇ ਅੱਗੇ ਕਿਹਾ ਕਿ ਮੈਨੂੰ ਇਹ ਪਤਾ ਹੈ ਕਿਉਂਕਿ ਮੇਰੇ ਦੋਸਤ ਇਸ ਨੂੰ ਖਾਂਦੇ ਨੇ। ਕਈ ਵਾਰ ਤਾਂ ਉਹ ਆਪਣੇ ਪਾਲਤੂ ਜਾਨਵਰਾਂ ਨੂੰ ਵੀ ਖਾ ਜਾਂਦੇ ਨੇ। ਇਸ ਤੇ ਪ੍ਰਤੀਕਿਰਿਆ ਦਿੰਦੇ ਹੋਏ ਸ਼ੋਅ ਦੇ ਜੱਜ ਵਜੋਂ ਮੌਜੂਦ ਕਾਮੇਡੀਅਨ ਬਲਰਾਜ ਸਿੰਘ ਘਈ ਨੇ ਕਿਹਾ ਕਿ ਹੁਣ ਤੁਸੀਂ ਇਹ ਸਿਰਫ ਕਹਿਣ ਦੀ ਖਾਤਰ ਕਹਿ ਰਹੇ ਹੋ। ਜੈਜ਼ੀ ਨੇ ਬਲਰਾਜ ਦੇ ਬਿਆਨ ਦਾ ਜ਼ੋਰਦਾਰ ਜਵਾਬ ਦਿੱਤਾ ਅਤੇ ਕਿਹਾ ਕਿ ਇਹ ਸੱਚ ਹੈ। ਇਸ ਟਿੱਪਣੀ ਤੋਂ ਬਾਅਦ ਅਰੁਣਾਚਲ ਪ੍ਰਦੇਸ਼ ਦੇ ਪੂਰਬੀ ਕਾਮੇਂਗ ਜ਼ਿਲ੍ਹੇ ਦੇ ਸੇਮਪਾ ਦੇ ਵਸਨੀਕ ਅਰਮਾਨ ਰਾਮ ਨੇ 31 ਜਨਵਰੀ 2025 ਨੂੰ ਜੈਸੀ ਵਿਰੁੱਧ ਕੇਸ ਦਾਇਰ ਕੀਤਾ। ਉਸ ਨੇ ਜੈਸੀ ਦੇ ਸ਼ੋਅ ਦੌਰਾਨ ਅਰੁਣਾਚਲ ਪ੍ਰਦੇਸ਼ ਦੇ ਲੋਕਾਂ ਬਾਰੇ ਅਪਮਾਨਜਨਕ ਟਿੱਪਣੀ ਕਰਨ ਦਾ ਦੋਸ਼ ਲਗਾਇਆ ਹੈ। ਹਾਲਾਂਕਿ ਹੁਣ ਤੱਕ ਸਮੈ ਰੈਨਾ ਜਾਂ ਸ਼ੋਅ ਦੀ ਟੀਮ ਵੱਲੋਂ ਇਸ ਮਾਮਲੇ ਵਿੱਚ ਕੋਈ ਬਿਆਨ ਸਾਹਮਣੇ ਨਹੀਂ ਆਇਆ ਹੈ।